ਭਾਈ ਮਰਦਾਨਾ ਵੀ ਕਿੱਦਾਂ ਬਣਿਆ ਜਾ ਸਕਦਾ?
ਹੂੰ
ਵੀ ਜਿਹੜਾ ਹਰ ਟਾਈਮ ਮਤਲਬ ਕਿ ਜੋ ਗੁਰੂ ਨੇ ਕਹਿ ਤਾ ਅੱਖਾਂ ਬੰਦ ਹੈ, ਉਹੀ ਸੱਚ ਹੈ।
ਹਾਂ, ਜਿਹਨੇ ਆਪਣੇ ਅੰਦਰ ਜੋ ਮਰਦਾ ਨਹੀਂਗਾ, ਜੋ ਹੈ ਆ, ਉਹਨੂੰ ਜਾਣ ਲਿਆ, ਮਰਦਾ ਨਾ, ਜਿਹਨੇ ਉਸ ਪਰਮ ਤੱਤ ਨੂੰ ਅਨੁਭਵ ਕਰ ਲਿਆ ਕਿ ਮੈਂ ਉਹ ਹਾਂ, ਨਾ ਕਿਛ ਆਇਬੋ ਨਾ ਕਿਛ ਜਾਇਬੋ ਰਾਮ ਕੀ ਦੁਹਾਈ। ਜਿਹਨੇ ਆਪਣੀ ਚੇਤਨਾ ਨੂੰ ਪੂਰਨ ਤੌਰ ਤੇ ਉਜਾਗਰ ਕਰ ਲਿਆ, ਉਹੀ ਬ੍ਰਹਮ ਦੀ ਸੇਵਾ 'ਚ ਆ ਸਕਦਾ ਹੈ। ਤੋਂ ਪਹਿਲਾਂ ਆਪਣੇ ਆਪ ਨੂੰ ਪਛਾਣਨਾ ਪਊਗਾ। ਜਦ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਨਾ ਪਛਾਣਦੇ, ਤਦ ਤੱਕ ਤੁਸੀਂ ਉਸ ਹੁਕਮ 'ਚ, ਉਸ ਗੁਰੂ ਦੇ ਆਰਡਰ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਲੀਨ ਨਹੀਂ ਕਰ ਸਕਦੇ। ਤੋਂ ਮਰਦਾਨੇ ਨੇ ਸਭ ਤੋਂ ਪਹਿਲਾਂ ਮਰਦਾ ਨਾ, ਬਾਬੇ ਨੇ ਖੁਦ ਕਿਹਾ ਸੀ ਕਿ ਮਾਤਾ ਨੇ ਨਾਂ ਰੱਖਿਆ ਸੀ ਮਰ ਜਾਣਾ।
ਹੂੰ
ਸੰਸਾਰ ਕੌਣ ਮਰਦਾ ਏ? ਸੰਸਾਰ ਮਰਦੇ ਆ, ਵਿਚਾਰ ਮਰਦੇ ਆ, ਤਨ ਮਰਦਾ ਏ, ਮਨ ਮਰਦਾ ਏ। ਤਿੰਨ ਚੀਜ਼ਾਂ ਮਰਦੀਆਂ ਨੇ, ਤਨ, ਮਨ ਤੇ ਸੰਸਾਰ। ਹੋਰ ਨਹੀਂ ਕੁਝ ਵੀ ਮਰਦਾ।
ਹੂੰ
ਕੋਈ ਚੌਥੀ ਚੀਜ਼ ਹੈ ਹੀ ਨਹੀਂ ਜਿਹੜੀ ਮਰਦੀ ਆ। ਜਾਂ ਤਨ ਮਰਦਾ, ਜਾਂ ਮਨ ਮਰਦਾ, ਜਾਂ ਸੰਸਾਰ ਮਰਦਾ। ਲੱਭੋ ਚੌਥੀ ਚੀਜ਼। ਤਾਂ ਉਹਦਾ ਨਾਂ ਰੱਖਿਆ ਸੀ ਮਰ ਜਾਣਾ। ਅਸੀਂ ਸਭ ਮਰ ਜਾਣਾ,
ਹੂੰ
ਤਨ ਨੇ ਮਰ ਜਾਣਾ, ਮਨ ਨੇ ਮਰ ਜਾਣਾ, ਸੰਸਾਰ, ਅਸੀਂ ਸਾਰੇ ਮਰ ਜਾਣੇ ਆ।
ਹੂੰ
ਪਰ ਬਾਬੇ ਨੇ ਕਿਹਾ ਸੀ ਨਹੀਂ, ਇਹ ਮਰ ਜਾਣਾ ਨਹੀਂਗਾ, ਇਹਦੇ ਚੋਂ ਪਰਮ ਤੱਤ ਹੈ ਜੋ ਮਰਦਾ ਨਾ, ਇਹ ਉਹ ਹੈ, ਇਹਨੇ ਆਪਣੀ ਸੱਤਾ ਨੂੰ ਅਨੁਭਵ ਕਰਨਾ ਹੈ। ਸੁਣੋ ਰੇ ਤੂੰ ਕੌਣ, ਇਹਨੇ ਉਹ ਜਾਣ ਲੈਣਾ ਹੈ। ਤੇ ਜਿਹਨੇ ਆਪਣੇ ਆਪ ਨੂੰ ਜਾਣ ਲਿਆ, ਉਹ ਫਿਰ ਮਰਦਾਨਾ ਬਣ ਜਾਂਦਾ ਹੈ, ਤਾਂ ਉਹ ਬ੍ਰਹਮ ਦੇ ਨਾਲ ਤੁਰ ਸਕਦਾ ਹੈ।
ਹੂੰ ਹੂੰ
ਤੇ ਬ੍ਰਹਮ ਜਾ ਰਿਹਾ ਹੈ ਤੇ ਨਾਲ ਨਾਲ ਜਾਏਗਾ। ਜੇ ਬ੍ਰਹਮ ਬੈਠਾ ਹੈ ਤਾਂ ਉਹ ਵੀ ਬੈਠ ਜਾਏਗਾ, ਜੇ ਬ੍ਰਹਮ ਉੱਠਿਆ ਹੈ ਤਾਂ ਉਹ ਵੀ ਉੱਠ ਜਾਏਗਾ ਨਾਲ ਨਾਲ। ਕਹੋ ਕਬੀਰ ਹਮ ਰਾਮ ਕੀ ਅੰਸ। ਮਰਦਾਨਾ ਦਾ ਮਤਲਬ ਅੰਸ ਤੇ ਨਾਨਕ ਦਾ ਮਤਲਬ ਨਾ ਅਨਕ, ਜਿਹ 'ਚ ਅਨੇਕਤਾ ਨਹੀਂ ਗੀ, ਜਿਹ 'ਚ ਅਦਵੈਤ ਹੈ। ਉਹ ਕੀ ਹੈ? ਬ੍ਰਹਮ ਹੈ।
ਹੂੰ
ਤੋ ਇਹ ਇੱਕ ਪਰਫੈਕਟ ਐਗਜ਼ਾਮਪਲ ਹੈ ਬ੍ਰਹਮ ਤੇ ਜੀਵ ਦਾ। ਇੱਕ ਬ੍ਰਹਮ ਖੁਦ ਪ੍ਰਮਾਤਮਾ, ਇੱਕ ਜੀਵ ਜਿਹਦੇ 'ਚ ਰੱਬ ਬਣਨ ਦੀ ਸੰਭਾਵਨਾ ਸਾਡੇ ਸਾਰਿਆਂ 'ਚ। ਅਸੀਂ ਸਾਰੇ ਮਰਦਾਨਾ ਬਣਨ ਆਏ ਹਾਂ, ਅਸੀਂ ਸਾਰੇ ਮਰ ਜਾਣੇ ਆ,
ਹੂੰ ਜੀ।
ਪਰ ਅਸੀਂ ਮਰਦਾਨਾ ਬਣਨ ਆਏ ਹਾਂ। ਤੇ ਜਦੋਂ ਮਰਦਾਨਾ ਬਣ ਗਿਆ ਤਾਂ ਫਿਰ ਬਾਬਾ ਜਿੱਥੇ ਜਿੱਥੇ ਜਾਏਗਾ, ਉੱਥੇ ਉੱਥੇ ਅਸੀਂ ਵੀ ਜਾਵਾਂਗੇ।
ਹੂੰ
ਹੁਣ ਇਸ ਵੇਲੇ ਜਿੱਥੇ ਜਿੱਥੇ ਬਾਬਾ ਜਾ ਰਿਹਾ ਏ, ਅਸੀਂ ਉੱਥੇ ਉੱਥੇ ਨਹੀਂ ਜਾ ਰਹੇ,
ਹੂੰ ਅਸੀਂ ਆਪਣੀ ਦੌੜ ਵੱਲ ਨੂੰ ਜਾ ਰਹੇ।
ਆਪਣੀ ਦੌੜੀ ਵੱਲ ਜਾ ਰਹੇ ਹਾਂ।
ਹੂੰ
ਤੇ ਫਿਰ ਅਸੀਂ ਬਾਬੇ ਦੇ ਗੀਤ ਵੀ ਗਾਵਾਂਗੇ। ਜਿੱਦਣ ਮਰਦਾਨਾ ਮਰਦਾਨਾ ਦਾ ਅਨੁਭਵ ਹੋ ਗਿਆ, ਉਦਣ ਵੇਲੇ ਫਿਰ ਬਾਬਾ ਖੁਦ ਕਹੇਗਾ, ਛੇੜ ਮਰਦਾਨਿਆਂ ਬਾਣੀ ਆਈ ਏ,
ਹਾਂ।
ਰਬਾਬ ਨੂੰ ਛੇੜ, ਭਾਵ ਆਪਣੇ ਸਵਾਸਾਂ ਨੂੰ ਛੇੜ।
ਹੂੰ
ਆ ਜਿਹੜੀ ਜ਼ਿੰਦਗੀ ਦੀ ਰਬਾਬ ਹੈ, ਇਹ ਜਿਹੜੇ ਤੇਰੇ ਸਵਾਸ ਨੇ, ਇਹਨਾਂ ਨੂੰ ਸਮ ਕਰ।
ਹੂੰ
ਆ ਜਿਹੜੇ ਸਵਾਸ ਨੇ, ਇਹਨਾਂ 'ਚ ਕੋਈ ਨਾਦ ਨਹੀਂਗਾ, ਇਹਨਾਂ 'ਚ ਕੋਈ ਰਾਗ ਨਹੀਂਗਾ, ਇਹਨਾਂ 'ਚ ਕੋਈ ਸਿੰਕਰੋਨਾਈਜੇਸ਼ਨ ਨਹੀਂਗੀ।
ਹੂੰ।
ਇਹਨਾਂ ਨੂੰ ਤੂੰ ਸਿੰਕਰੋਨਾਈਜ਼ ਕਰ, ਇਹਨਾਂ ਨੂੰ ਸਮ ਕਰ, ਇਸ ਸ਼ਬਦ ਦੇ ਨਾਲ ਇਹਨਾਂ ਨੂੰ ਰਾਗਮਈ ਕਰ, ਇਹਨਾਂ ਨੂੰ ਰਾਗ ਮਾਲਾ ਬਣਾ।
ਹੂੰ।
ਤੋ ਜਿੱਦਣ ਫਿਰ ਅਸੀਂ ਉਹ ਆਪਣੀ ਸਿੰਕਰੋਨਾਈਜੇਸ਼ਨ ਕਰ ਲਈ, ਤਾਂ ਉਸ ਵੇਲੇ ਬਾਬਾ ਨਾਨਕ ਅੱਜ ਵੀ ਹੈ ਔਰ ਮਰਦਾਨਾ ਅੱਜ ਵੀ ਹੈ ਔਰ ਮਰ ਜਾਣਾ ਅੱਜ ਵੀ ਹੈ।
ਹੂੰ।
ਕੋਈ ਮਰ ਜਾਣਾ ਹੈ, ਕੋਈ ਮਰਦਾਨਾ ਹੈ, ਪਰ ਬਾਬਾ ਤੇ ਬਾਬਾ ਹੀ ਹੈ, ਦਵੈਤ ਇਸ ਵੇਲੇ ਵੀ ਹੈ। ਤੋ ਇਹ ਹੈ ਮਰਦਾਨਾ ਤੇ ਇਹ ਹੈ ਬਾਬਾ।